ਹਾਂ ਮਾਤਾ ਜੀ ਕੀ ਹਾਂਜੀ ਕੀ ਗੱਲ ਹੈ ਮਾਤਾ ਜੀ?
ਉੱਪਰ ਅਸੀਂ ਦੇਖਿਆ ਵੀ ਆ ਕਰਤੂਤ ਚੰਗੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਦੇਖੋ ਜੀ ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਜਲੀ ਪਿੰਡ ਦਾ।
ਜੀ ਕੀ ਫਤਿਹ।
ਆ ਇੱਥੋਂ ਦੀ ਨੌ ਆ ਹਨਾ ਜੀ?
ਛਾਜ ਲੈ
ਕਿੱਡੀ ਸਾਜਲੀ ਦਾ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੌ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ। ਹੈ ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਠੀਕ ਬੈੱਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਉੱਪਰ ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ।
ਅੱਛਾ ਅੱਛਾ ਬੈੱਡਰੂਮ ਤੇ ਕੈਮਰਾ?
ਉਹ ਦੇਖੋ ਕੈਮਰਾ।
ਅੱਛਾ ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ। ਜੇ ਤੁਹਾਨੂੰ ਧੀਆਂ ਦਿੱਤੀਆਂ ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ, ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ? ਨੱਕ ਡੋਬ ਕੇ ਮਰ ਜਾਓ ਬੇਸ਼ਰਮੋ ਤਾਂ ਹੀ ਤੇ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ? ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ। ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤਾਂ ਸਾਡੀਆਂ ਨਾਲ ਵੀ ਹੋ ਗਿਆ ਨੂੰ ਬਿਹਤਰ ਇਹ ਧੀ ਜੰਮੇ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ ਕੱਲ ਨੂੰ ਨਾ ਰੱਬ ਕੇ ਚਲ ਉਹਦੀ ਘਰ ਕੱਲ ਨੂੰ ਇਹਦੀ ਧੀ ਨਾ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡ ਰੂਮ ਦੇ ਉੱਤੇ ਉਹਦੀ ਕੁੱਟਮਾਰ ਹੋਵੇ ਉਹਦੀ ਜਿਹਦੀ ਮਾਂ ਆਉਂਦੀ ਆ ਇਹਦਾ ਭਰਾ ਆਉਂਦਾ ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ ਸਬਦਾ ਦਿੰਦੇ ਆ ਉਹਨੂੰ ਉਹਦੀ ਕੋਈ ਚੀਜ਼ ਆਉਣੀ ਨਹੀਂ ਦਿੰਦੇ।
ਆਜੋ
ਸਾਰੇ ਕਿਤੇ ਕੈਮਰੇ ਲੱਗੇ ਹੋਏ ਜੀ ਯਾਰ।
ਹਾਂਜੀ। ਚਲੋ ਘਰ 'ਚ ਤਾਂ ਕੈਮਰੇ ਲਾ ਸਕਦੇ ਆ ਬੈੱਡਰੂਮ ਤੇ ਤਾਂ ਇਹ ਪਹਿਲੀ ਵਾਰੀ ਦੇਖਿਆ ਹੈ।
ਨਹੀਂ ਜਿੱਥੇ ਨੌ ਸੌਂਦੀ ਆ ਉੱਥੇ ਦੇ ਕੈਮਰਾ ਬੰਦ ਨਹੀਂ ਇੱਕ ਨਹੀਂ ਤੁਹਾਡੀ ਕੁੜੀ ਨਹੀਂ ਮੈਂ ਕਾਹਤੋਂ ਕਰਤਾ ਪਰਾਂ ਨਹੀਂ ਇਹ ਕੋਈ ਚੰਗੀ ਗੱਲ ਫਿਰ ਤੂੰ ਮੁੰਡਾ ਵਿਆਹਿਆ ਕਰਤੋ ਆ।
ਲਾਤਾ ਦੇਖ ਪਰਾਂ
ਜੇ ਆਪਾਂ ਨੌ ਦੇ ਕਮਰੇ 'ਚ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀ ਆ ਇਹ ਕੋਈ ਕਰਤੂਤ ਚੰਗੀ ਹੈਗੀ ਆ? ਮੈਨੂੰ ਦੱਸ ਮੈਨੂੰ ਚੰਗੀ ਕਰਤੂਤ ਹੈਗੀ ਆ? ਇਹ ਕੋਈ ਕਰਤੂਤ ਨਹੀਂ ਨੌ ਨੌ ਪਰੇ ਤੁਹਾਡੀਆਂ ਕਹਿੰਦੀਆਂ ਵੀ ਨੌ ਨਾ ਸਿਆਣੀ ਬਿਆਣੀ ਆ ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ ਆਹ ਕੁੜੀ ਨੂੰ ਬੁਲਾ ਉਹਦੇ ਚਪੇੜਾ ਮਾਰਦੀ ਆ ਉਹਦੇ ਚਪੇ ਚਪੇੜਾ ਮਾਰਦੀ ਆ ਬੂਥੇ ਦੇ ਉੱਤੇ
ਨਹੀਂ ਤੂੰ ਸਿਆਣੀ ਬਿਆਣੀ ਹੈ ਤੂੰ ਸ਼ਰਮ ਕਰ ਮਾੜੀ ਮੋਟੀ ਤੇਰੀ ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਣੇਗੀ ਤੂੰ ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ ਤੂੰ ਕੁੜੀ ਨੂੰ ਕੁੱਟਦੀ ਆ ਤੂੰ ਕੁੜੀ ਨੂੰ
ਇਹ ਕੀ
ਹੈ
ਕੁੱਟਦੀ ਆ
ਕਰਦੀ ਆ ਤੂੰ ਹੈ
ਉਹਦੇ ਚਪੇੜਾ ਮਾਰਦੀ ਆ ਕਰ ਹੁਣ ਕੁੱਟ ਮਾਰ। ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ।
ਕੁੱਟਦੀ ਆ ਤੂੰ ਕੁੜੀ ਨੂੰ ਉੱਤੇ।
ਇਹ ਕੋਈ ਚੰਗੀ ਕਰਤੂਤ ਤੇਰੀ ਧੀ।
ਦੋਸਤੋ ਨੇ
ਦੇ 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ ਉਹ ਵੀ ਬੰਦ ਕਰ ਰੱਖਿਆ ਨੰਬਰ 2 ਤੇ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ
ਕੰਮ ਕਰਾ ਕੇ ਕੰਮ ਕਰਾ ਕੇ ਕੁੜੀ ਨੂੰ 1500 ਰੁਪਇਆ ਮਹੀਨਾ ਦਿੰਦੇ ਜੀ ਆ ਕੰਮ ਕਰ।
ਬਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਾਲ ਕੀ ਬਣਦਾ ਯਾਰ ਦੁੱਧ ਵੀ ਆਉਂਦਾ।
ਜਿਹੜਾ ਹੁਣ ਮਸਲਾ ਕੈਮਰਾ ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ 50 ਰੁਪਏ ਮਹੀਨਾ ਕਾਮਾ ਬੰਨ ਰੱਖਿਆ ਤੇਰੇ ਘਰ ਦੀ ਦਾ ਬੈਠੀ ਹੈ 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ। ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਤੀ ਵੀ ਜਿਵੇਂ ਕਿ ਇਹ ਕੁਛ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ ਪਰ ਦੇਖਿਆ ਨਹੀਂ ਅਸੀਂ ਨੇ ਮੈਂ ਨਹੀਂ ਦੇਖਿਆ ਨਾ ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ। ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋ ਜਾਂਦੀ ਪਰਿਵਾਰ 'ਚ ਹੀ, ਜਿਵੇਂ ਮਾਤਾਵਾਂ ਨੇ ਬੁੜੀਆਂ 'ਚ।
ਬੁੜੀਆਂ ਨੂੰ ਹੋ ਗਈ।
ਮੈਨੂੰ ਨਹੀਂ।
ਫਿਰ ਬੈੱਡਰੂਮ 'ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ ਪਾਉਣੇ ਹੋ ਰਸੋਈ 'ਚ ਪਾ ਦੂ ਤੁਹਾਨੂੰ ਕੁਛ ਜੇ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ ਆਪਾਂ
ਅੱਛਾ ਫਿਰ 50 ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ? 50 ਰੁਪਏ ਰੋਜ਼ ਦੇ।
ਮੈਂ ਨਹੀਂ ਮੰਨਦਾ ਨਹੀਂ ਜਿਸ ਤਰ੍ਹਾਂ ਜੀ ਮੈਂ ਉੱਥੇ ਇੱਕ ਕੇਸ ਹੋਏ ਨੇ ਕੇਸ ਦੇ ਵਿੱਚ ਇਹਨਾਂ ਨੇ ਇਹ ਕਹੇਗਾ ਕਹਿੰਦੇ ਵੀ ਇਹ ਕਰਕੇ ਇਸੇ ਤਰ੍ਹਾਂ ਵੀ ਵੀ ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ ਇਹ ਕਹਿੰਦੇ ਵੀ 1500 ਰੁਪਿਆ ਉਹ ਕਹਿੰਦਾ ਜਿਹੜਾ ਉਹਨਾਂ ਦਾ ਨਾਮ ਹੈ ਮੁੰਡੇ ਦਾ।
ਹੂੰ। ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ ਰਿਟਾਇਰ ਵਕੀਲ ਰਿਟਾਇਰ ਵਕੀਲ ਤੇ ਉਹਨੇ ਮੰਨਿਆ ਸੀ।
ਹੂੰ।
ਇਹ ਕਹਿੰਦੇ ਵੀ ਕੁਛ ਮਿਲੇ ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਰਿਆ ਮੇਰੇ ਕੋਲ ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤਾਂ ਇਹਨੂੰ ਖਰਚਾ ਚਾਹੀਦਾ ਮੈਂ ਕਿਹਾ ਜੀ ਠੀਕ ਹੈ ਮੇਰੇ ਘਰ ਵਾਲੀ ਆ ਇਹ ਦੇਵਾਂਗੇ।
ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ? ਇਹ ਕ- ਮਹਾ ਜੀ 1500 ਕਰ ਦੋ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੀ ਹੋਊ ਤੁਹਾਨੂੰ?
ਮੈਨੂੰ ਨਹੀਂ
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਈ ਨੂੰ ਵਿਆਹ ਹੋਏ ਨੂੰ?
13ਵਾਂ ਚੱਲ ਪਈ 12
ਤੈਨੂੰ ਹੈ ਕੋਈ ਤੈਨੂੰ ਤੇਰਾ ਤੇਰੀ ਘਰ ਵਾਲੀ ਆ ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ ਤੈਨੂੰ ਬੇਜਾ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੁਹਾਡੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ 'ਚ ਜੀ?
ਹਾਂ ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ?
ਨਹੀਂ।
ਵੀ ਜੇ ਕੁਝ ਹੈ ਫਿਰ ਕੈਮਰਾ ਤੂੰ ਤੂੰ ਮੁੰਡ- ਅਧਿਕਾਰ ਆ ਤੇਰਾ ਮਾਲਕ ਆ ਇਹ ਤੂੰ ਲਾ ਸਕਦਾ ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ ਕੈਮਰਾ ਲਾ ਦੂਗੀ ਉਹ? ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਉਹਦੇ ਮਤਲਬ ਮਾਤਾ ਦੇ ਦਬਾਅ 'ਚ ਤੂੰ ਵੀ ਆ ਨਾ। ਹੈਗਾ ਨਾ ਦਬਾਅ ਮੰਨਦਾ ਨਾ ਦੇਖੋ ਗੱਲ
ਮੰਨ ਰਹੇ ਤਾਂ। ਮੰਨ ਰਹੇ ਜੀ, ਮੰਨ ਰਹੇ। ਇਹਦਾ ਪਿੰਡ ਵੀ ਸਾਰਾ ਕਹਿੰਦੇ ਜੀ।
ਦਬਾਅ ਇਹੀ ਆ। ਖੁਦਾ ਦਾ।
ਖੁਦਾ ਤਾਂ ਹੈਗਾ ਆਹ ਕੈਮਰੇ ਖੁਦਾ ਨੇ ਤਾਂ ਨਹੀਂ ਲਾਏ।
ਸਭ ਨੂੰ ਆ
ਨਹੀਂ ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਵਸੀ ਵੀ ਤੀ ਮੇਰਾ
ਪ੍ਰਾਈਵੇਟ ਰੂਮ 'ਚ ਤਾਂ ਨਹੀਂ ਕੋਈ ਲਾਉਂਦਾ।
ਬਹੁਤ ਧੱਕਾ ਹੋ ਰਿਹਾ ਜੀ। ਇਸ ਧੀ ਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਥੋੜੀ ਐ ਜ਼ਿੰਦਗੀ ਰਿਸ਼ਤੇ ਨੇ ਵਧਾਉਂਦੇ ਨੇ ਚੀਜ਼ਾਂ ਨਾਲ।
ਕੀ ਕਹਿੰਦੇ ਬਾਬਾ ਜੀ ਜਿਵੇਂ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਮਾਂਡਰ ਸਿੰਘ ਖਾਲਸਾ ਉਗਰਾਹਾਂ ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਹ ਧੀ ਹੈ ਉਹਦੀ ਨੂੰਹ ਧੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ ਇਹ ਬਖਸ਼ਣ ਦੇ ਯੋਗ ਨਹੀਂ ਹੈਗੀਆਂ। ਇਹ ਜਿਹੜਾ ਇਹ ਕੰਮ ਕੀਤਾ ਹੋਇਆ ਇਹਨਾਂ ਨੇ ਕਰਤੂਤ ਕੀਤੀ ਹੋਈ ਹੈ। ਦੇਖੋ ਕਿੰਨੇ ਸੋਹਣੇ ਬੱਚੇ ਨੇ। ਆਹ ਦੇਖੋ ਇਹਨਾਂ ਦੀ ਕੀ ਹਾਲਤ ਕਰ ਰੱਖੀ ਹੈ। 20 ਕਿੱਲੇ ਜ਼ਮੀਨ ਦੇ ਨੇ ਇਹ ਕਿੱਥੇ ਸਿਰ ਤੇ ਚੱਕ ਕੇ ਲਿਜਾਊਗੀ ਇਹ ਜ਼ਮੀਨ ਨੂੰ?
ਬਾਕੀ ਫੇਰ
ਇਹਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਇਹਨੂੰ?
ਇੱਕ ਬੇਈਮਾਨ ਨੇ ਖਬਰ ਕਹਿਰ ਦੀਆਂ ਵੀਡੀਓ ਬਣਾ ਕੇ ਕੋਲੇ ਰੱਖੀ ਬੈਠੇ ਨੇ ਜਿਹੜਾ ਕੱਲ ਕੁੜੀ ਨੂੰ ਬਲੈਕਮੇਲ ਕਰਨ ਇਹ। ਇਹ ਜੇ ਸੋਚਣ ਵਾਲੀਆਂ ਗੱਲਾਂ ਨੇ ਬਾਬਾ ਜੀ।
ਦੋਸਤੋ ਨਾਂਗਲੇ ਪਿੰਡ ਦੀ ਇਹ ਜਾਣ ਬੁੱਝ ਕੇ ਹੋਇਆ ਮਸਲਾ ਇਹ ਨਾਂਗਲੇ ਪਿੰਡ ਦਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਰੋਣਾ ਆ ਗਿਆ ਯਾਰ ਇੱਕ ਦਿਲ ਕੰਬਾਊ ਘਟਨਾ ਹੈ ਜਿਹੜੀ ਇਹ ਲਗਾਤਾਰ ਕੁੜੀ ਲਗਭਗ ਕਿੰਨੇ ਸਾਲਾਂ ਤੋਂ ਚੱਲ ਰਹੀ ਹੈ ਕੁੜੀ ਇਹ?
12 13 ਸਾਲ ਹੋ ਗਏ ਜੀ।
ਸ਼ੁਰੂ ਤੋਂ ਹੀ?
ਸ਼ੁਰੂ ਤੋਂ ਹੀ ਸ਼ੁਰੂ ਦੇਖੋ ਜੀ ਪ੍ਰਾਈਵੇਟ ਰੂਮ 'ਚ ਕੈਮਰਾ ਬਾਥਰੂਮ 'ਚ ਕੈਮਰਾ ਰਸੋਈ 'ਚ ਕੈਮਰਾ।
ਆਹ ਦੇਖ ਸਕਦੇ ਹੋ ਬਈ।
ਇਹਦਾ ਮਤਲਬ ਤਾਂ ਇਹ ਮਤਲਬ ਵੀਡੀਓ ਵੀ ਹੋ ਸਕਦੀਆਂ ਨੇ ਕੈਮਰੇ ਦੀਆਂ ਜੀ।
ਆਪਦੀ ਧੀ ਵੀ ਕਹਿੰਦੇ ਘਰੇ ਬਿਠਾ ਰੱਖੀ ਹੈ।
ਬਿਠਾ ਰੱਖਿਆ ਜੀ ਬਿਲਕੁਲ ਜੀ।
ਕਾਏ ਸਾਲ ਹੋ ਗਏ?
ਇਹਨੂੰ ਹੋ ਗਏ ਜੀ 7-8 ਸਾਲ।
ਲੈ। ਹਾਂ ਮਾਤਾ ਕੀ ਗੱਲ ਹੈ ਇਹ ਇੰਨੇ ਸਾਲ ਤੋਂ ਵੀ ਕੈਮਰਾ ਬੈੱਡਰੂਮ 'ਚ ਫਿਰ ਉਹਦੇ 50 ਰੁਪਏ ਮਹੀਨਾ ਖਰਚਾ ਕੁੜੀ ਨੂੰ ਦਵਾਈ ਵੀ ਨਹੀਂ ਦਵਾਉਣ ਜਾਂਦੇ ਕਹਿੰਦੇ ਸੌਦਾ ਵੀ ਉਹ ਕਹਿੰਦਾ ਮੈਂ ਦੇ ਕੇ ਗਿਆ 34 ਦਿਨਾਂ 3400 ਦਾ ਠਾ- ਛਾਜਲੇ ਵਾਲੇ। ਕੀ ਗੱਲ ਹੈ ਇਹ ਇੰਨਾ ਕੁਝ ਹੋ ਰਿਹਾ ਘਰ 'ਚ?
ਕੋਈ ਸੌਦਾ ਨਹੀਂ ਦੇ ਕੇ ਜਾਂਦਾ। ਕੁਛ ਨਹੀਂ ਦੇ ਕੇ ਜਾਂਦਾ।
ਇੱਕ ਮਿੰਟ ਖੜਾ ਹੋ ਗੱਗੂ।
ਸਾਡੇ ਕੋਲ ਸੌਦਾ ਨਹੀਂ ਕੋਈ ਆਇਆ।
ਆ ਜਾਓ।
ਕਦੋਂ
ਸਾਡੇ ਕੋਲ ਤਾਂ ਕੋਈ ਸੌਦਾ ਨਹੀਂ ਆਇਆ।
ਸੌਦਾ ਤੂੰ ਦੇ ਕੇ ਗਿਆ ਬਈ ਆਪਦੀ ਭੈਣ ਨੂੰ?
100 ਰੁਪਏ ਦੇ ਲੈ ਕੇ ਦੇ ਕੇ ਹਾਂਜੀ।
ਕਦੋਂ? ਕਦੋਂ? ਇਹ ਕਹਿੰਦੇ ਸਾਡੇ ਲਈ ਵੀ ਨਹੀਂ ਆਇਆ।
ਇਹ ਤੋਂ 15 ਕੁ ਦਿਨ ਪਹਿਲਾਂ ਦੀ ਗੱਲ ਹੈ ਜੀ ਜਿੱਦੇ ਗੱਲਬਾਤ ਹੋਈ ਹੈ ਸਾਡੀ ਕੋਈ।
ਹਾਂ ਕੁੜੀਏ ਦੇ ਕੇ ਗਿਆ ਸੌਦਾ ਤੈਨੂੰ? ਹੈ? ਦੇ ਕੇ ਗਿਆ ਵੀ?
ਮੈਂ ਨਹੀਂ ਕਹਿੰਦਾ ਵੀ ਰੋਟੀ ਦੇ ਕੇ ਗਿਆ। ਕੋਲਗੇਟ ਜਿਹੜੇ ਜ਼ਰੂਰੀ ਜ਼ਰੂਰੀ ਵਸਤਾਂ ਨੇ ਆਪਣੀਆਂ ਜਿਹੜੇ ਆਪਣੇ ਜ਼ਰੂਰੀ ਵਰਤਨੇ ਡੇਲੀ ਵਰਤੋਂ ਦੇ ਵਿੱਚ ਵਰਤਦੇ ਆਪਾਂ ਉਹ ਚੀਜ਼ਾਂ ਦੀ ਗੱਲ ਕਰਦਾ ਮੈਂ।
ਤੂੰ ਮੈਨੂੰ ਇੰਨੀ ਗੱਲ ਦੱਸ ਦੇ, ਤੂੰ ਤੇਰੀ ਧੀ ਦੇ ਪ੍ਰਾਈਵੇਟ ਰੂਮ 'ਚ ਕੈਮਰਾ ਲਾ ਦੇਂਗੀ?
12 ਸਾਲ ਹੋ ਗਏ ਕੁੱਟ ਖਾਂਦਿਆਂ ਨੂੰ ਉਹ ਵੀ ਕੋਈ ਕੌਣ ਕੁੱਟਦੇ ਨੇ?
ਕੌਣ ਕੁੱਟਦਾ?
ਇਹ ਕੁੱਟਦੇ ਨੇ
ਕੌਣ ਕੁੱਟਦਾ? ਤੇਰੀ ਐਂਟਰੀ ਤਾਂ ਬੰਦ ਕਰ ਰੱਖੀ ਹੈ। ਜੱਜ ਦੇ ਜੱਜ ਨੇ ਐਂਟਰੀ ਬੰਦ ਕਰ ਰੱਖੀ ਹੈ। ਤੁਹਾਡੇ ਬੰਦਿਆਂ ਦਾ ਇਕੱਲੇ ਇਕੱਲੇ ਦਾ ਪਤਾ ਮੈਨੂੰ ਐਂਟਰੀ ਬੰਦ ਕਰ ਆਹ ਬੰਦਾ ਨਹੀਂ ਆਉਣਾ ਚਾਹੀਦਾ ਆਹ ਨਹੀਂ ਆਉਣਾ ਚਾਹੀਦਾ।
ਹੱਲ ਹੋ ਗਈ ਹੋ ਜੂ ਵੀਡੀਓ।
ਕੁੱਟ ਖਾ ਕੇ ਵੀ ਘਰੇ ਬੈਠੇ ਆ।
ਕੌਣ ਕੁੱਟਦਾ?
ਫਿਰ ਅਸੀਂ ਕਾਇਗਲ ਪਾ ਕੇ
ਤੇਰੇ ਮੁੰਡੇ ਦਾ ਤੇਰੇ ਮੁੰਡੇ ਦਾ ਘਰ ਵਸਣ
ਕੌਣ ਕੁੱਟਦਾ?
ਆਹ ਮੁੰਡਾ ਕੁੱਟਦਾ ਹੈ। ਇਹਦੇ
ਇਹ ਇਹ ਗੱਲ ਸੁਣ ਅੱਜ ਇੱਕ ਮਿੰਟ ਮੇਰੀ ਗੱਲ ਸੁਣ ਲੈ ਅੱਜ ਤੋਂ ਬਾਅਦ
ਇੱਕ ਮਿੰਟ, ਕੱਲਾ ਕੱਲਾ।
ਜੇ ਇਹ ਉਰੇ ਆਊਗਾ ਅਸੀਂ ਜ਼ਿੰਮੇਦਾਰ ਹਾਂ ਅਸੀਂ ਆਇਆ ਕਰਾਂਗੇ ਆਪ।
ਜੇ ਕੁੱਟਦਾ ਹੁੰਦਾ ਬੇਬੇ ਤੂੰ ਕੈਮਰੇ ਨਹੀਂ ਲਾ ਸਕਦੀ।
ਕੈਮਰੇ 10 ਸਾਲਾਂ ਦੇ ਲੱਗੇ ਹੋਏ ਨੇ ਕੈਮਰੇ
ਨਹੀਂ ਫਿਰ ਤੂੰ ਬੈੱਡਰੂਮ ਤੇ ਕੈਮਰਾ
ਭਾਈ ਕੁੱਤੇ ਨੇ ਬੰਦੇ ਝੂਠ ਨਾ ਬੋਲੀ ਇੱਕ ਮਿੰਟ ਬਾਈ ਆਹ ਬੰਦਾ ਦਾ ਘਰ ਵਾਲਾ ਕਹਿੰਦਾ ਯਾਰ ਮੁੰਡਾ ਕਹਿੰਦਾ ਨਹੀਂ ਕੁੱਟਿਆ ਉਹੀ ਛੱਡੀ ਜਾਂਦੀ ਆ। ਤੂੰ ਸਿਆਣੀ
ਇੱਕ ਮਿੰਟ ਇੱਕ
ਜਾਨੀ ਆ ਤੂੰ ਆ ਸਿਆਣਿਆਂ ਨਹੀਂ ਕੈਮਰੇ ਲਵਾਏ ਨੇ।
ਤਾਕੇ ਤਵੀਤ ਵਿਸ਼ਵਾਸ ਕਰਦੇ ਨੇ।
ਤਾਕੇ ਤਵੀਤਾਂ ਤੇ ਵਿਸ਼ਵਾਸ ਕਰਦੇ ਜੀ ਕੋਈ ਦਾ ਗੁਰੂ ਗ੍ਰੰਥ ਸਾਹਿਬ ਨਾਲ ਵਿਸ਼ਵਾਸ ਨਹੀਂ
ਅੱਛਾ ਪੁੱਛ ਵਾਲਿਆਂ ਨੇ ਕਰਿਆ ਕੰਮ।
ਪੁੱਛ ਵਾਲਿਆਂ ਨੇ ਕਰਿਆ ਜੀ। ਪੁੱਛ ਵਾਲਿਆਂ ਨੇ ਕਰਿਆ ਕੰਮ ਪੁੱਛ ਵਾਲਿਆਂ ਨੇ ਕੈਮਰੇ ਲਵਾਏ ਨੇ।
ਸਾਡੀ ਇੱਕ ਇੱਕ ਆਪਦੀ ਆਪਦੀ ਨੂੰਹ ਦੇ ਬੈੱਡਰੂਮ ਤੇ ਕੈਮਰਾ।
ਮਸਲਾ ਕੀ ਹੋਇਆ ਤੇਰਾ ਪ੍ਰਾਈਵੇਟ ਰੂਮ ਦੇ ਵਿੱਚ ਕੈਮਰੇ ਲਾਉਣ ਦਾ? ਕੌਣ ਲਾਉਂਦਾ ਪ੍ਰਾਈਵੇਟ ਰੂਮ
ਫੇਰ ਆਪਾਂ ਨੋਹਾਂ ਕਿਉਂ ਨਹੀਂ ਵਸਣ ਦਿੰਦੀਆਂ? ਆਪਾਂ ਨੋਹਾਂ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ ਦੱਸੋ ਮੈਨੂੰ? ਜਾ ਕੇ ਸਿਆਣੇ ਨੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕੰਕਮਲੇ ਬੋਲੇ ਕਰ ਦਿੰਦੀਆਂ ਵਾ। ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ
ਕਹਿੰਦੇ ਜੀ ਉਹਨੂੰ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨ੍ਹਿਆ ਹੋਇਆ ਹੈ।
ਘਰੇ ਹੀ ਬੰਦਾ ਨੂੰ ਬਾਹਰ ਨਹੀਂ ਜਾਣ ਦਿੰਦੀ।
ਬਾਥਰੂਮ ਦੇ ਵਿੱਚ ਵੀ ਹੋ ਸਕਦਾ ਜੀ। ਬਾਥਰੂਮ ਦੇ ਚੈੱਕ ਕਰੋ ਚੰਗੀ ਤਰ੍ਹਾਂ
ਉਧਰ ਕਿਰਾਏ ਤੇ ਬਿਠਾਈ ਹੋਈ ਆ ਵੀਰੇ। ਕੀ ਫਾਇਦਾ ਕੁੜੀ ਵਿਆਹੀ ਦਾ?
ਅੱਛਾ ਕਿਰਾਏ ਤੇ?
ਕਿਰਾਏ ਤੇ ਉਧਰ ਸ਼ਟਰ ਲੈ ਕੇ ਕੁੜੀ ਬਿਠਾਈ ਦਾ ਕੀ
ਹੈਂ?
ਕਿਰਾਏ ਤੇ ਬੈਠੀ ਹੈ ਕੁੜੀ।
ਕਿਰਾਏ ਇੱਧਰ
20 ਕਿੱਲਿਆਂ ਦੇ ਮਾਲਕ ਨਾ। ਘਰ ਚ ਰਹਿੰਦੇ ਹੋ ਕਿ ਕਿਰਾਏ ਤੇ?
ਅਸੀਂ ਤਾਂ ਜੀ ਹੁਣ ਉਧਰ ਬਾਗਲ ਚ ਰਹਿੰਦੇ ਆ
ਕਿਰਾਏ ਤੇ ਨਹੀਂ ਜੀ। ਕਿਰਾਏ ਤੇ ਰਹਿੰਦੇ
ਮੇਰੇ ਜਿਹੜਾ ਉੱਥੇ ਸਾਡੇ ਆ ਹੁਣ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਅਸੀਂ ਰੂਮ ਮੈਂ ਆਪਣੇ ਭਰਾ ਤੇ ਜੀ ਹੁਣ ਬੋਝ ਨਹੀਂ ਬਣਨਾ ਚਾਹੁੰਦੀ।
ਦੇਖ ਲਓ ਉੱਥੇ ਜਾ ਕੇ।
ਮੈਂ ਇਹ ਮੈਨੂੰ ਉੱਥੇ ਲਿਆਂਦੇ ਨੇ ਵੀ ਉੱਥੇ ਚੱਲ ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ। ਕੇਸ ਚੱਲੇ ਨੇ ਸਾਡੇ 2018 19 ਦੇ ਵਿੱਚ।
ਨਹੀਂ ਕਾਰਨ ਕੀ ਬਣਿਆ ਤੁਹਾਡੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ?
ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਏ?
ਨਾ ਹੁਣ ਸੁਣਦੀ 20 ਲਗਭਗ 18 20 ਕਿੱਲੇ ਆਉਂਦੇ ਨੇ ਤੁਹਾਡੇ ਪਤੀ ਨੂੰ।
ਹਾਂ- ਹਾਂਜੀ।
ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਤਾ ਤੁਹਾਨੂੰ 1500 ਰੁਪਏ ਮਹੀਨਾ।
1500 ਰੁਪਏ ਮਹੀਨਾ ਜੀ ਸਮਝੌਤਾ ਕੇਂਦਰ ਦੇ ਵਿੱਚ ਦਿੰਦੇ ਹਾਂ ਅਸੀਂ ਖਰਚਾ ਮੇਰਾ।
ਬਾਈ 1500
ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ। ਕਹਿੰਦੇ ਨਾ ਤੈਨੂੰ ਅਸੀਂ ਖਰਚਾ
1500 ਕਿਹੜਾ ਕਿਹੜਾ ਹੈ ਬੱਚਾ ਉਹਨਾਂ ਨੇ 1500 ਹੈ ਉਹਨੂੰ ਸ਼ਰਮ ਨਹੀਂ ਆਈ?
ਬਾਈ 1500 ਨਾਲ ਤਾਂ ਸੌਦਾ ਵੀ ਨਹੀਂ ਆਉਂਦਾ ਵੀਰੇ।
ਨਾ ਤਾਂ ਖਰਚਾ ਦੇਣ ਤੋਂ ਵੀ ਮਨਾ ਕਰਤਾ ਜੇ ਸਮਾਨ ਮੰਗਾਉਣੀ ਉਹ ਤੋਂ ਵੀ ਕਹਿੰਦੇ ਅਸੀਂ
ਕਹਿੰਦੇ ਦੇਖ ਸਕਦੇ ਹੋ ਵੀ ਨਾ ਮੈਂ ਦਿਲ ਕੰਬ ਰਿਹਾ ਯਾਰ ਮੇਰਾ ਹੁਣ ਸਰੀਰ ਕੰਬਣ ਲੱਗ ਰਿਹਾ ਜੀ ਅੰਦਰੋਂ ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ।
ਆ ਦੇਖ
ਆ ਦੋ ਬੇਟੇ ਨੇ ਸੱਸ ਸੌ ਖੜੀ ਹੈ ਕਿ ਕੈਮਰੇ ਲਾਉਂਦੀ ਆ ਦੇਖ ਸਕਦੇ ਹੋ ਨੂੰਹ ਘਰੋਂ ਕੱਢ ਰੱਖੀ ਹੈ। 20 ਕਿੱਲਿਆਂ ਦਾ ਮਾਲਕ ਹੈ ਕੱਲਾ ਪੁੱਤ ਕਿਹਨੂੰ ਦੇਊ?
ਉਹਦੀ ਨਨਾਣ ਵੀ ਖਿਲਾਫ ਦੇਣ ਦੀ ਮਾਂ ਦੇ ਬਿਆਨ
ਨਾਲੇ ਪੜਾਓ ਜੀ। ਤੇ ਇਹਦੀ ਬੇਟੀ ਵੀ ਉਹ ਬੈਠੀ ਹੈ ਜੀ ਦੇਖ ਸਕਦੇ ਹੋ। ਇਹ ਸਾਈਡ ਦੀ ਸੱਸ ਦੀ ਬੇਟੀ ਵੀ ਬੈਠੀ ਹੈ ਨਾਂਗਲੇ ਪਿੰਡ ਤੋਂ। ਹਾਂ ਭਾਈ ਤੁਸੀਂ ਵੀ ਘਰੇ ਬੈਠੇ ਹੋ ਰੇ ਕੀ ਕਾਰਨ ਹੈ ਪੁੱਤ ਭੈਣੇ?
ਵਸਾਉਂਦੇ ਨਹੀਂ ਹੈਗੀ
ਉਹ ਨਹੀਂ ਵਸਾਉਂਦੇ? ਕਿ ਤੇਰੀ ਮਾਂ ਨਹੀਂ ਵਸਣ ਦਿੰਦੀ?
ਨਾ ਜੀ ਮੇਰੀ ਮੰਮੀ ਦਾ ਖੋਟ ਨਹੀਂ ਉਹ ਵਸਾਉਂਦੇ ਨਹੀਂ।
ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਨੇ ਵੀ ਇਹ ਤੇਰੀ ਭਰਜਾਈ ਕਹਿੰਦੀ ਹੈ ਵੀ ਅਸੀਂ ਜੇ ਉਹ ਕਹੂਗੀ ਤਾਂ
ਭਰਜਾਈ ਕਿਵੇਂ?
ਵੀ ਹੁਣੀ ਵਸਾ ਦਿੰਦੇ ਆ ਦੇਖ ਲੈ।
ਤੇਰਾ ਵੀ ਵਸਾ ਦਿੰਦੇ ਆ ਲਾਓ ਫੋਨ ਉਹਨਾਂ ਨੂੰ।
ਲਾ ਫੋਨ। ਲਾ।
ਸਹੁਰਿਆਂ ਨੂੰ ਲਾ ਹੁਣੇ ਉਹਨਾਂ ਨਾਲ ਵੀ ਨਿਬੇੜ ਦਾਂ ਨਿਬੇੜਨਗੇ ਬਾਬੇ।
ਤੇਰੇ ਸਹੁਰੇ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡਰੂਮ 'ਚ।
ਚੱਲ ਪੁੱਤ ਕਰਨ।
ਤੇਰੀ ਭਰਜਾਈ ਨੇ ਕਿ ਆ ਤੂੰ ਦੱਸ ਹੁਣ ਤੇਰਾ ਨਜਾਇਜ਼ ਹੁੰਦੀ ਕਿ ਨਹੀਂ ਜਿਹੜੇ ਬੈੱਡਰੂਮ 'ਚ ਕੈਮਰਾ ਲਾਇਆ ਗਲਤ ਆ ਕਿ ਨਹੀਂ ਲੈ ਕੈਮਰਾ ਲੱਗਿਆ ਤਾਂ
ਨਹੀਂ ਜੀ ਕੈਮਰਾ ਤਾਂ ਬੰਦ ਹੈ ਮੈਮ ਉਹਨਾਂ ਦਾ।
ਭੈਣੇ ਕੈਮਰਾ ਲਾਉਂਦਾ ਕੌਣ ਹੈ
ਹੁਣ ਬੰਦ ਕਰਿਆ
ਲਾਉਂਦਾ ਕੌਣ ਹੁੰਦਾ ਹੈ? ਬੰਦ ਤਾਂ ਹੁਣ ਕਰ ਲਿਆ।
ਉਹਦਾ ਕਾਰਨ ਕੀ ਕੈਮਰੇ ਲਾਉਣ ਦਾ
ਫਿਰ ਵਿਆਹ ਕਿਉਂ ਇਹੋ ਜਿਹੇ ਬੈੱਡਰੂਮ 'ਚ ਕੈਮਰਾ ਲਾਉਣਾ ਹੈ? ਫਿਰ ਕਾਹਦੇ ਵਾਸਤੇ
ਉਹ ਤਾਂ ਘਰੋਂ ਕੱਢ ਰੱਖੀ ਹੈ, ਉਹ ਤਾਂ ਬਾਹਰੇ ਰਹਿੰਦੀ ਹੈ ਜੀ। ਦੋ ਪੋਤੇ ਨੇ ਕਿਹਨੂੰ ਦੇ ਕੀ ਦੇਵੋਗੇ? 20 ਕਿੱਲਿਆਂ ਨੂੰ ਕਿੱਥੇ ਲਿਜਾਉਂਗੇ? ਆਹ ਬੱਚੇ ਨੇ ਦੋ ਘਰੋਂ ਕੱਢ ਰੱਖੇ ਨੇ ਅਹ, ਜੇ ਕਹਿੰਦੀ ਇਹਨਾਂ ਦੀ ਅਮ, ਦਾਦੀ ਨੇ। ਨਾਂਗਲੇ ਪਿੰਡ ਦੀ ਘਟਨਾ ਇਹ।
ਇਹ ਦੋ ਬੱਚੇ ਵੀਰਪਾਲ ਕੌਰ ਜੀ ਮੇਰਾ ਸਤਿਗੁਰ ਸਿੰਘ ਹੈ।
ਅੱਛਾ ਤੁਹਾਡੀ ਸਿਸਟਰ ਕੀ ਨਾਮ ਹੈ? ਕਿਹੜਾ ਪਿੰਡ ਆਪਣਾ?
ਆਪਣਾ ਛਾਜਲਾ ਪਿੰਡ ਹੈ ਜੀ।
ਅੱਛਾ ਨਾਂਗਲੇ ਪਿੰਡ ਵਿਆਹੀ ਸੀ।
ਨਾਂਗਲੇ ਪਿੰਡ ਕੁੜੀ ਵਿਆਹੀ ਸੀਗੀ 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ ਦੋ ਬੱਚੇ ਨੇ ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ 18 19 ਚ ਸਾਡਾ ਕੇਸ ਚੱਲਿਆ। ਪਹਿਲਾਂ ਕੁੱਟਮਾਰ ਦਾ ਇੱਕ ਦੋ ਵਾਰ ਹੋਇਆ ਸਾਡੇ ਕੋਲ ਰਾਜੀਨਾਮੇ ਵੀ ਪਏ ਨੇ ਉਹ। ਪਰ ਜੇ ਅਸੀਂ ਇੱਕ ਦੀ ਵੀ ਉਲੰਘਣਾ ਕਰੀ ਹੋਈ ਚਾਹੇ ਸਾਡੇ ਇਹ 20 ਛਿੱਤਰ ਮਾਰਦੇ ਇਹ ਗੱਲ ਤੇ ਚਾਹੇ ਪੰਚਾਇਤ ਕੋਈ ਵੀ ਬੰਦਾ ਪਿਛਲੇ ਸਾਲ ਕੁੜੀ ਕੁੱਟੀ ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਘਰੇ ਜਾ ਕੇ ਦਿਓ ਮੈਨੂੰ ਤਾਂ ਵੜਨ ਨਹੀਂ ਦਿੰਦੇ ਜੀ ਘਰੇ। ਮੈਂ ਤਾਂ ਉਹਦੀ ਕਹਿੰਦੇ ਨੇ ਮਾਰਨ ਆ ਗਿਆ ਮਾਰਨ ਆ ਗਿਆ ਮਾਰਨ ਆ ਗਿਆ ਪਾਗਲਾਂ ਵਾਲਾ ਕੰਮ ਕਰ ਰੱਖਿਆ ਜੀ। ਸਰਪੰਚ ਸਾਹਿਬ ਘਰੇ ਆਉਣ ਲੱਗੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜੀ। ਚਾਹੇ ਆਪਾਂ ਬੁਲਾ ਕੇ ਸਾਬਕਾ ਸਰਪੰਚ ਜਿਹੜੇ ਪੁੱਛ ਵੀ ਸਕਦੇ ਹਾਂ ਇਹ ਗੱਲ। ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚੱਲ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ। ਮੇਰੀ ਨਾਨੀ ਮਰ ਗਈ ਉੱਥੇ ਤੱਕ ਨਹੀਂ ਸਾਨੂੰ ਇਹ ਤੋਂ, ਅਹ, ਵੀ ਇਹ ਬੰਦਾ ਦੇਖੋ ਰਿਸ਼ਤੇਦਾਰੀਆਂ ਹੁੰਦੀਆਂ ਨੇ ਭੈਣ ਭਾਈ ਨਾਲ ਹੀ ਹੁੰਦਾ ਜੀ। ਹੁਣ ਨਾਨੀ ਮਰ ਗਈ ਉੱਥੇ ਨਹੀਂ ਜਾਊ ਬੰਦਾ ਹੋਰ ਕਿੱਥੇ ਜਾਊਗਾ? ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ ਚਲੋ ਉਹ ਵੀ ਅਸੀਂ ਸਾਰਾ ਕੁਝ ਸਹਿਣ ਕਰ ਰੱਖਿਆ ਜੀ। ਨੰਬਰ 2 ਤੇ ਨੰਬਰ 2 ਤੇ ਇਹਨਾਂ ਨੇ ਕੀ ਕੀਤਾ ਜੀ ਹੁਣ? ਜਦੋਂ ਕੁੱਟਮਾਰ ਹੁੰਦੀ ਹੈ ਜਦੋਂ ਅਸੀਂ ਆਹ ਕਹਿਣਾ ਹੁੰਦਾ ਵੀ ਭਾਈ ਕੀ ਕੁੱਟਮਾਰ ਸਾਨੂੰ ਤਾਂ ਦੋਸ਼ ਲਾਉਂਦੇ ਨੇ ਉੱਤੇ ਕੈਮਰੇ ਲਾ ਰੱਖੇ ਨੇ। ਜਿਹੜੀ ਭੈਣ ਦੀ ਭਾਈ ਦੀ ਪ੍ਰਾਈਵੇਸੀ ਹੁੰਦੀ ਹੈ ਆਪਣੀ ਆਹੀ ਹੁੰਦੀ ਨੇ ਜੀ ਪਿੰਡਾਂ ਦੇ ਵਿੱਚ ਆਪਣੇ ਦਾ ਤੁਹਾਨੂੰ ਪਤਾ ਹੈ, ਧਾਰਮਿਕ ਦੇਸ਼ ਹੈ ਇੱਕ ਤਰ੍ਹਾਂ ਦਾ।
ਠੀਕ ਹੈ
ਠੀਕ ਹੈ ਨਾ ਜੀ? ਹੁਣ ਕੁੜੀ ਹੈ ਪਿਛਲੇ ਸਾਲ ਇਹ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਉਹਨੂੰ ਮੈਂ ਡਾਕਟਰ ਤੇ ਲੈ ਕੇ ਗਿਆ ਵਿਆਹੀ ਕਿਹਨੂੰ ਹੋਈ ਹੈ? ਉੱਥੋਂ ਉਹਨਾਂ ਨਾਲ ਨਹੀਂ ਜਾਣ ਦਿੱਤੀ ਮੈਂ ਡਾਕਟਰ ਤੇ ਲੈ ਕੇ ਗਿਆ ਆਪਾਂ ਸੁਨਾਮ ਚਾਹੇ ਪਤਾ ਵੀ ਕਰ
ਹੁਣ ਕਹਿਣ ਦਾ ਮਤਲਬ ਤੁਹਾਡਾ ਦਵਾਈ ਵੀ ਨਹੀਂ ਦਵਾਉਂਦੇ?
ਨਹੀਂ ਦਵਾਉਂਦੇ ਜੀ।
ਜਿਹੜਾ ਖਰਚਾ ਉਹ?
ਖਰਚਾ ਹੁਣ ਬੰਦ ਕਰਕੇ ਆਏ ਸਾਲ ਦੇ ਲਗਭਗ ਜੀ ਪਹਿਲਾਂ ਦਿੰਦੇ ਸੀਗੇ 1500 ਮੈਂ ਦੇ ਕੇ 3400 ਦਾ ਸਮਾਨ ਦੇ ਕੇ ਗਿਆ ਜੀ ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਹੈ ਜਦੋਂ ਸਾਡੀ ਗੱਲਬਾਤ ਹੋਈ ਹੈ।
ਖਰਚਾ ਹੁਣ ਕੌਣ ਕਮਾਉਂਦਾ ਫਿਰ?
3400 ਰੁਪਏ ਦਾ ਸਮਾਨ ਲੈ ਕੇ ਦੇ ਕੇ ਗਿਆ। ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੇ ਸਾਨੂੰ ਕੁਝ ਤਾਂ ਅੱਗੇ ਦੇ ਵੀ ਤੁਹਾਨੂੰ ਮੰਨਦੇ ਨਹੀਂ ਜੀ। ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ।
ਨਾ ਖਾਣਾ ਤਾਂ ਕੁੜੀ ਨੇ ਹੈ ਇਹਨਾਂ ਨੂੰ ਇਹਨਾਂ ਨੂੰ ਕੀ ਹੋ ਗਿਆ ਉਹਦੇ ਨਾਲ?
ਬਰਸ਼ ਕੋਲਗੇਟ ਤੱਕ ਵੀ ਛਾਜਲੇ ਤੋਂ ਆਉਂਦਾ ਜੀ। ਮੁੱਕ ਦੀ ਗੱਲ ਇੱਕ ਬਰਸ਼ ਕੋਲਗੇਟ ਹਾਂ ਰੋ- ਦੋ ਰੋਟੀਆਂ ਇਹਨਾਂ ਦੀਆਂ ਖਾਂਦੀ ਹੈ ਇਹਨਾਂ ਦਾ ਕੰਮ ਕਰਦੀ ਹੈ 50 ਰੁਪਏ ਰੋਜ਼ ਦਾ ਖਰਚਾ ਬੰਨ੍ਹਿਆ ਹੋਇਆ ਸੀ ਉਹ ਵੀ ਬੰਦ ਕਰ ਰੱਖਿਆ ਨੰਬਰ 2 ਤੇ ਜੀ।
ਪੇਕਿਆਂ ਤੋਂ? 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਕੰਮ ਕਰਾ ਕੇ ਕੰਮ ਕਰਾ ਕੇ।
ਬਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਾਲ ਕੀ ਬਣਦਾ ਯਾਰ ਦੁੱਧ ਵੀ ਆਉਂਦਾ ਸਾਰਾ ਸਮਾਨ ਆਉਂਦਾ ਵੀਰੇ
ਕੁੜੀ ਨੂੰ 1500 ਰੁਪਇਆ ਮਹੀਨਾ ਦਿੰਦਾ ਜੀ ਆ ਕੰਮ ਕਰ ਤਾਂ 50 ਰੁਪਏ ਦਿੰਦੇ ਨੇ।
20 ਕਿੱਲਿਆਂ ਦਾ ਮਾਲਕ।
ਆਪਾਂ ਨੂੰ ਤਾਂ ਇਹ ਗੱਲ ਹੈ ਜੀ ਵੀ ਆਪਣੀ ਗੱਲ ਇਹ ਹੁੰਦੀ ਵੀ ਭੈਣ ਭਾਈ ਦਾ ਘਰ ਵਾਜੇ ਬੱਚੇ ਵੱਡੇ ਹੋਣਗੇ ਆਪੀ ਗੱਲਬਾਤ ਸਿੱਧੀ ਹੋ ਜੂਗੀ। ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ ਸ਼ਰਤਾਂ ਦੇ। ਹੁਣ ਕੁੱਟਮਾਰ ਹੋਈ ਤੇ ਰੋਜ਼ ਅੰਦਰ ਉਹਨਾਂ ਸਾਨੂੰ ਤਾਂ ਵੜਨ ਨਹੀਂ ਦਿੰਦੇ।
ਠੀਕ ਹੈ।
ਇੱਥੇ ਕੈਦ ਕਰਕੇ ਕੁੱਟੀ ਜਾਂਦੇ ਸਾਨੂੰ ਕੀ ਪਤਾ ਕੀ ਗੱਲਬਾਤ ਹੋਈ ਹੈ ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ ਦਿਖਾਉਂਦੇ ਨਹੀਂ ਜੀ।
ਕੁੱਟੀ ਜਾਂਦੇ ਨੇ। ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ?
19 ਵੀਹ ਕਿੱਲੇ ਜ਼ਮੀਨ ਦੇ ਨੇ ਜੀ ਮੁੰਡੇ ਨੇ ਹਾਂਜੀ
19 20 ਨੇ ਸਿਰਫ ਤੁਹਾਡੀ ਕੁੜੀ ਨੂੰ ਖਰਚਾ ਬੰਨ੍ਹਿਆ 50 ਰੁਪਏ ਰੋਜ਼।
50 ਰੁਪਏ ਇੱਕ ਦਿਨ ਦਾ ਜੀ
ਆਹ ਦੇਖੋ ਬਈ ਕਿੱਡੇ ਡੁੱਬ ਕੇ ਮਰ ਜਾਓ ਯਾਰ।
ਜੇ ਕੋਈ ਇੱਕ ਮਿੰਟ ਜੀ ਕੁੜੀ ਦੀ ਕੋਈ ਪ੍ਰਾਈਵੇਸੀ ਹੈ ਕੋਈ ਗੱਲਬਾਤ ਹੈ ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ।
ਉੱਥੋਂ ਫਿਰ ਮੈਂ ਉਹਨੂੰ ਆ ਕੇ ਲੈ ਕੇ ਜਾਣਾ ਦਵਾਈ ਦਵਾ ਕੇ ਉਹਨੂੰ ਮੈਂ ਛੱਡ ਕੇ ਜਾਣਾ ਆਪਣਾ ਕੋਈ ਕਰਦਾ ਨਹੀਂ ਹੈਗਾ ਭੈਣ ਭਾਈ ਦਾ ਜਦੋਂ ਲੇਡੀਜ਼ ਡਾਕਟਰ ਕੋਲ ਜਾ ਕੇ ਮੈਂ
ਨਾ ਇੰਨੀ ਜ਼ਮੀਨ ਨੂੰ ਲਿਜਾਣਗੇ ਕਿੱਥੇ? ਕੱਲਾ ਮੁੰਡਾ ਹੈ।
ਜ਼ਮੀਨ ਤਾਂ ਜ਼ਮੀਨ ਜੀ ਮੁੰਡੇ ਨੂੰ ਐਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ 'ਚ ਦਵਾਈ ਦਵਾ ਲਵੇ ਹੋਰ ਤਾਂ ਦੂਰ ਦੀ ਨਹੀਂ ਲਿਜਾ ਸਕਦਾ ਜੀ।
ਅੱਛਾ ਆਪਦੇ ਘਰ ਵਾਲੀ ਨੂੰ ਲੈ ਜਾ ਨਹੀਂ ਸਕਦਾ।
ਇਹ ਗੱਲ ਜੇ
ਫਿਰ ਬਾਈ ਵਿਆਹ ਤੇ ਅੰਦਰ ਆਈ ਜੇ।
ਇਹ ਰੋਕ ਕੌਣ ਰਿਹਾ ਇਹ ਗੱਲਾਂ ਤੋਂ?
ਇਹ ਨਹੀਂ ਜੀ ਬਸ ਆਪਣੀ ਮਾਤਾ ਹੋ ਗਈ ਮੁੰਡੇ ਦੀ ਜਾਂ ਇਹ ਜਿਹੜੇ ਤਿੰਨ ਜਣੇ ਨੇ ਘਰ 'ਚ ਹੀ ਜਾਣ ਜੀ ਜਾਂ ਨੰਦ ਰਹਿੰਦੀ ਉਹਦੀ 5-4 ਸਾਲ ਦਾ ਉਹਨਾਂ ਦਾ ਕੇਸ ਚੱਲਦਾ ਆਪਸ 'ਚ ਜੀ।
ਅੱਛਾ ਉਹਦਾ ਵੀ ਕੇਸ ਚੱਲਦਾ ਹੈ।
ਸਾਡੇ ਆਪਣਾ ਟਾਇਲਟ ਵਗੈਰਾ ਛੱਡੇ ਉਹਨੇ ਜਗ੍ਹਾ ਜਗ੍ਹਾ ਤੇ ਕੈਮਰਾ ਬਾਥਰੂਮ 'ਚ ਵੀ ਨੇ ਮੈਂਟਲੀ ਟੌਰਚਰ ਤੇ ਸਰੀਰਕ ਸ਼ੋਸ਼ਣ ਇਹਦਾ ਸ਼ੋਸ਼ਣ ਹੀ ਹੋ ਰਿਹਾ ਇੱਕ ਤਰ੍ਹਾਂ ਦਾ ਇਹ ਲਾ ਲਓ।